ਇਹ ਪੰਗਾ ਹਨੀਮੂਨ ਨਾਲ ਗਲਤ ਨਹੀਂ ਖੜਿਆ ਇਹ ਹੈ। ਇਹ ਤਾਂ ਕਹਿੰਦੇ ਵਿਆਹ ਤੋਂ ਦੂਜੇ ਦਿਨ ਹੀ ਜਾਣਾ ਪੈਂਦਾ ਵੀ ਸੱਸ ਸਹੁਰਿਆਂ ਨੂੰ ਸੁੱਖਿਆ ਆਉਣਾ ਵੀ ਅਸੀਂ ਹਨੀਮੂਨ ਤੇ ਆਵਾਂਗੇ ਉੱਥੇ।
ਫਿਰ ਬਈ ਛਬਾ ਵੀ ਨਾ ਹੋ ਗਿਆ, ਮੈਂ ਤੈਨੂੰ ਦੱਸਾਂ।
ਫਿਰ ਮੈਂ ਤੈਨੂੰ ਕੀ ਕਹਿੰਦਾ, ਦੂਜੇ ਦਿਨ ਹੀ ਜਾਣਾ ਪੈਂਦਾ ਉੱਥੇ ਹੈ। ਇਹਦੇ ਨਾਲ ਬੋਲਣਾ ਹਜੇ ਇਹਨੂੰ ਭੜਕਣਾ ਲੱਗੀ ਹੋਈ ਹੈ ਹਨੀਮੂਨ ਦੀ।
ਠੀਕ ਹੈ।
ਹਾਂ।
ਫਿਰ ਐਂ ਕਰੋ, ਫਿਰ ਕਰੋ ਤਿਆਰੀ, ਰਟ ਕਹਿ ਕੇ ਲਈਏ ਮੱਥਾ।
ਹੋਰ ਹੁਣ।
ਹੁਣ ਮੈਨੂੰ ਐਂ ਦੱਸ, ਪਤਾ ਤਾਂ ਮੈਨੂੰ ਦੇਖ ਜਗ੍ਹਾ ਦਾ ਤਾਂ ਮੈਨੂੰ ਪਤਾ ਵੀ ਕੱਛਾ ਨੇਣਾ ਦੇ ਵੀ ਲਵੇ ਆ। ਹੁਣ ਇਹ ਨਹੀਂ ਪਤਾ ਵੀ ਉੱਥੇ ਭਾਈ ਮੇਲਾ ਕਿਵੇਂ ਭਰਦਾ, ਵੀ ਉੱਥੇ ਕਣਕ ਕਰਦੇ ਨੇ ਕਿ ਚੌਂਕੀ ਲੱਗਦੀ ਆ ਉੱਥੇ।
ਜਿਵੇਂ ਜਿਵੇਂ ਜੱਸਾ ਕਰੀ ਜਾਊ ਮਗਰ ਮਗਰ ਆਪਾਂ ਕਰੀ ਜਾਵਾਂਗੇ। ਹੁਣ ਆਪਾਂ ਨੂੰ ਕਿਹੜਾ ਪਤਾ ਭਾਈ, ਮਸਾਂ ਇੰਨਾ ਪਤਾ ਵੀ ਹਨੀਮੂਨ ਕਰੜਾ ਚੀਜ਼ ਹੈ ਕੋਈ, ਠੀਕ ਹੈ? ਜੇ ਉੱਥੇ ਵਿਆਹ ਤੋਂ ਦੂਜੇ ਦਿਨ ਨਾ ਜਾਵੇ, ਤੰਗ ਕਰਦਾ ਬੰਦੇ ਨੂੰ।
ਹੁਣੀ ਮੈਂ ਨਾ ਹੋਰ ਕਰੀ ਇੱਕ ਤਾਂ ਲੈ ਚੱਲਿਓ ਦੋਜ, ਨਾਲੇ ਘਰ ਦੇ ਦਾਣੇ ਲੈ ਚੱਲਾਂਗੇ, ਨਾਲੇ ਦੇਸੀ ਘਿਓ ਦੀ ਜੋਤ ਲੱਗਦੀ ਆ ਉੱਥੇ ਰਾਤ ਨੂੰ।
ਹਾਂ। ਮੈਨੂੰ ਹੋਰ ਡਰ ਹੈ ਵੀ ਜੇ ਦੋ ਦਿਨ ਹੋਰ ਟਪਾ ਦੇ ਕਦੇ ਜੱਸੇ ਦੇ ਮੂੰਹ ਖੇਡਣ ਨਾ ਲੱਗ ਜੇ, ਕਦੇ ਦਿਮਾਗ ਨੂੰ ਚੜ ਜੇ ਹਨੀਮੂਨ।
ਇਹ ਵੀ ਆ ਭਾਈ।
ਹੈ ਉਹ ਜੱਸਾ ਹੋਰ ਹੁਣ ਕਿਤੇ।
ਪਿਛਲੇ ਪੰਡਾਂ ਚ ਇਹੋ ਜਿਹੇ ਨੁਕਸਾਨ ਹੋਏ ਵੀ ਨੇ।